ਆਹ ਬੋਗੀ ਖੜੀ ਹੈ ਪਿੱਛੇ, ਬਾਕੀ ਸਾਡੇ ਬੇਲੇ ਬੇਲੇ ਇਹਨਾਂ ਨੇ ਸੀਲਾਂ ਲਾਤੀਆਂ। 55,000 ਬੋਰੀ ਇਹਦੇ ਵਿੱਚ ਹੈ ਬੋਗੀ ਦੇ ਵਿੱਚ। ਅਸੀਂ ਜਿਹੜੀ ਬੋਗੀ ਵਿੱਚੋਂ 10 ਬੋਰੀਆਂ ਕਢਾ ਕੇ ਇਹਦਾ weight ਕਰਾਇਆ, ਤੇ ਕਿਸੇ 'ਚ 8 ਕਿਲੋ ਘੱਟ ਹੈ, ਕਿਸੇ 'ਚ 7 ਕਿੱਲੋ ਘੱਟ ਹੈ। ਹੁਣ 55,000 ਬੋਰੀ ਨੂੰ ਮਲਟੀਪਲਾਈ ਕਰ ਲਓ, ਇਹ ਕਿੱਡਾ ਵੱਡਾ ਘਪਲਾ ਇੱਕ ਟ੍ਰੇਨ ਵਿੱਚ ਹੈ। ਇੱਥੇ ਲੇਬਰ ਵਾਲਿਆਂ ਨੇ ਸਾਨੂੰ ਦੱਸਿਆ ਕਿ ਸ਼ਾਮ ਨੂੰ ਪਰਸੋਂ, 3-4 ਦਿਨ ਪਹਿਲਾਂ ਰਾਤ ਨੂੰ 3 ਵਜੇ ਟ੍ਰੇਨ ਗਈ ਹੈ, ਉਹਦਾ ਇਹ ਤੋਂ ਵੀ ਵੱਧ ਬੇੜਾ ਗਰਕ ਹੋਇਆ ਵੈਸੇ। ਤੋਂ ਪਨਗ੍ਰੇਨ ਪੰਜਾਬ ਦੀ ਏਜੰਸੀ ਹੈ, ਮੰਡੀਆਂ ਵਿੱਚੋਂ ਕਹਿੰਦੇ ਸਿੱਧਾ ਮਾਲ ਆਇਆ। ਜੇ ਮੰਡੀਆਂ ਵਿੱਚੋਂ ਸਿੱਧਾ ਮਾਲ ਆਇਆ ਤਾਂ ਜਿਹੜਾ 7 ਕਿਲੋ 8 ਕਿਲੋ ਭਰਿਆ ਗਿਆ ਘੱਟ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਉਹ ਕਿਹਦੇ ਸਾਹਮਣੇ ਭਰਿਆ ਗਿਆ? ਜ਼ਿਮੀਂਦਾਰ ਨੇ ਤਾਂ ਨੈਚੁਰਲੀ ਪੂਰੇ 50 ਕਿਲੋ ਸਾਹਮਣੇ ਆਪਣਾ ਤੋਲਿਆ ਹੋਊਗਾ ਤੇ ਉਸ ਤੋਂ ਬਾਅਦ ਹੀ ਉਹ ਜਿਹੜੇ ਹੈਗੀ ਉਹਨਾਂ ਨੇ ਕੰਡਾ ਕਰਾਇਆ ਉਹ ਸਾਹਮਣੇ। ਇਹ 7-8 ਕਿਲੋ weight ਜਿਹੜਾ ਹੈ ਉਹ ਕਿਉਂ ਘਟਿਆ? ਇੱਕ ਤਾਂ ਇਹ ਬਹੁਤ ਵੱਡਾ ਸਵਾਲ ਹੈ। 55,000 ਬੋਰੀ ਦਾ ਜੇ 7 ਦੀ ਐਵਰੇਜ ਲਾਉਂਗੇ ਤਾਂ ਕਿੱਥੇ ਜਾਊਗੀ ਗੱਲ, ਔਰ ਇਹ ਘਾਟਾ ਕਿਹਨੂੰ ਪੈਣਾ? ਇਹਦੇ ਵਿੱਚ ਜਿਹੜਾ ਘਪਲਾ ਹੈ, ਇਹ 'ਚ ਕਿੱਡੀ ਵੱਡੀ ਜਿਹੜੀ ਰਕਮ ਹੈ, ਇੱਕ ਟ੍ਰੇਨ ਦੀ ਗੱਲ ਕਰ ਰਹੇ ਹਾਂ, ਇਹੋ ਜਿਹੀਆਂ ਸੈਂਕੜੇ ਟ੍ਰੇਨਾਂ ਜਾਣੀਆਂ ਸੀਜ਼ਨ ਦੇ ਵਿੱਚ। ਸੋ ਇਹਦੇ ਵਿੱਚ ਜਿਹੜਾ ਇੱਕ ਦਾ ਘਪਲਾ ਹੈ। ਅੱਜ ਹੁਣ ਅਸੀਂ ਇੱਥੇ ਆਏ ਹੋਏ ਆ, ਰੋਕਿਆ ਹੋਇਆ, ਪ੍ਰੈਸ ਵੀ ਆ ਗਈ ਸੀ ਸਾਰੀ ਲੁਧਿਆਣੇ ਦੀ, ਇੱਥੋਂ ਦੀ, ਸੌਰੀ, ਸੰਗਰੂਰ ਦੀ, ਤਾਂ ਸਭ ਨੇ ਇਸ ਨੂੰ ਇਹ ਕਿਹਾ ਕਿ ਇਹ ਜਿਹੜਾ ਹੈਗਾ ਇਹ ਟ੍ਰੇਨ ਰੋਕੀ ਜਾਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਕੋਈ ਆਪਣੇ ਸਿਸਟਮ ਹੁੰਦੇ ਆ। ਕਹਿੰਦੇ ਜੀ ਡੈਮੇਜ ਪਊਗਾ, ਡੈਮੇਜ ਪੈਣਾ ਤਾਂ ਪਵੇ, ਡੈਮੇਜ ਚੋਰਾਂ ਨੂੰ ਪੈਣਾ ਚਾਹੀਦਾ। ਜੇ ਕੁਝ ਲੋਕ ਆ ਕੇ ਇਹਨਾਂ ਚੀਜ਼ਾਂ ਨੂੰ ਉਜਾਗਰ ਕਰਨ ਲੱਗੇ ਹੋਏ ਆ, ਇੱਥੋਂ ਦੇ ਪੋਲੀਟੀਕਲ ਬੰਦੇ ਆ, ਉਹਨਾਂ ਦਾ ਤਾਂ ਬੇੜਾ ਗਰਕ ਹੈ। ਇੱਥੋਂ ਦੀ ਐਮਐਲਏ ਹੈ ਕੁੜੀ, ਉਹਨਾਂ ਨੂੰ ਇਹਨਾਂ ਗੱਲਾਂ ਦਾ ਕੋਈ ਨਹੀਂ, ਦੋਵੇਂ ਹੱਥੀਂ ਲੁੱਟਣ ਦੇ ਲੱਗੇ ਹੋਏ ਆ। ਤੇ ਜਿਹੜੀ ਆਹ ਲੁੱਟ ਪੈ ਰਹੀ ਹੈ, ਉਹਦੇ ਬਾਰੇ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਸੋ ਮੈਂ ਫੂਡ ਸਪਲਾਈ ਦੇ ਡਿਪਾਰਟਮੈਂਟ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਕਿ ਇੱਕ ਕੁੱਤੇ ਦਾ ਪੁੱਤ ਮੰਤਰੀ ਜਿਹੜਾ ਪਿਛਲੀ ਵਾਰੀ ਹੁੰਦਾ ਸੀ ਆਸ਼ੂ, ਤੁਹਾਨੂੰ ਪਤਾ ਸਾਰਿਆਂ ਨੂੰ, ਇਹ ਉਸੇ ਦਾ ਡਿਪਾਰਟਮੈਂਟ ਹੈ। ਇਹ ਸਭ ਤੋਂ ਵੱਡੇ ਜਿਹੜੇ ਹਰਾਮਜ਼ਾਦੇ ਠੱਗ ਹੁੰਦੇ ਆ, ਉਹਨਾਂ ਨੂੰ ਫੂਡ ਸਪਲਾਈ ਦਾ ਮਹਿਕਮਾ ਦਿੱਤਾ ਜਾਂਦਾ। ਹੁਣ ਕਿਹੜਾ ਹੈਗਾ ਉਹ ਮੇਰੇ ਨੂੰ ਨਹੀਂ ਪਤਾ, ਕੋਈ ਨਾ ਕੋਈ ਦਲ ਬਦਲੂ ਦੱਲੇ ਹੀ ਤਾਂ ਹੈਗੇ ਸਾਰੇ, ਉਹਨਾਂ ਚੋਂ ਕੋਈ ਹੋਊਗਾ। ਸੋ ਗੱਲ ਇਹ ਹੈ ਕਿ ਇਹਨਾਂ ਨੂੰ ਕਿਉਂ ਨਾ ਟਕੋਰਿਆ ਜਾਵੇ, ਇਹਨਾਂ ਨੂੰ ਕਿਉਂ ਨਾ ਦੱਸਿਆ ਜਾਵੇ? ਅੱਜ ਪੰਜਾਬ ਗਵਰਨਮੈਂਟ ਕਿੱਥੇ ਹੈ? ਪਨਗ੍ਰੇਨ ਡਿਪਾਰਟਮੈਂਟ ਦਾ ਐਡਾ ਵੱਡਾ ਘਪਲਾ ਚੱਲ ਰਿਹਾ, ਇੱਕ ਟ੍ਰੇਨ ਦਾ ਅਸੀਂ ਸਾਹਮਣੇ ਫੜ ਕੇ ਲਿਆਏ ਆ, ਉਹ 'ਚ ਵੀ ਇੱਕ ਬੋਗੀ ਅੱਗੇ ਖੜੇ ਆ। ਤੇ ਇਸ ਤਰ੍ਹਾਂ ਦਾ ਜਿਹੜਾ ਇਹ ਕਿਹਦੀ ਜ਼ਿੰਮੇਵਾਰੀ ਹੈ? ਇਹ ਕੌਣ ਲੋਕ ਨੇ? ਇੱਥੇ ਕੁਝ ਅਫਸਰ ਆਏ ਆ ਐਫਸੀਆਈ ਦੇ, ਪਨਗ੍ਰੇਨ ਦੇ, ਉਹ ਨੈਚੁਰਲੀ ਆਪਣੇ ਅਫਸਰੀ ਦੇ ਹਿਸਾਬ ਨਾਲ ਵੀ ਗੱਲ ਕਰਨਾ ਚਾਹੁੰਦੇ ਆ। ਤੇ ਅਸੀਂ ਇਹ ਲੁਹਾਰੇ ਤਰਖਾਣੇ ਵੇਖੇ ਹੋਏ ਸਾਰੇ। ਤੋ ਆਉਣ ਵਾਲੇ ਸਮੇਂ ਵਿੱਚ ਕੀ ਇਹ ਵਰਤਾਰਾ ਕਰਦੇ ਆ, ਕਿਸ ਤਰੀਕੇ ਨਾਲ ਇਹ, ਵੈਸੇ ਤਾਂ ਸਾਰੀ ਟ੍ਰੇਨ ਜਿਹੜੀ ਹੈ ਉਹਦਾ weight ਹੋਣਾ ਚਾਹੀਦਾ। ਜੇ 10 ਬੋਰੀਆਂ ਵਿੱਚੋਂ ਇਹ ਹਾਲ ਹੈ ਤੇ 55,000 ਬੋਰੀ ਦਾ ਜਿਹੜਾ ਜ਼ਿੰਮੇਵਾਰ ਕੌਣ ਹੋਊਗਾ? ਤੋ ਜੋ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਇਹ ਇਹਦਾ ਹੱਲ ਕੱਢਦੇ ਆ, ਕਿਸ ਤਰ੍ਹਾਂ ਕੋਈ ਸਾਡੀ ਸੈਟਿਸਫੈਕਸ਼ਨ ਨੂੰ ਇਹ ਕਿਸੇ ਪਾਸੇ ਲਾਉਂਦੇ ਆ, ਕੌਣ ਜ਼ਿੰਮੇਵਾਰ ਬੰਦਾ ਆਉਂਦਾ ਹੈ। ਇੱਥੇ ਸਿਰਫ ਇੱਕ ਇੰਸਪੈਕਟਰ ਲੈਵਲ ਦਾ ਪਨਗ੍ਰੇਨ ਦਾ ਅਫਸਰ ਖੜਾ ਹੈ ਤੇ ਕੋਈ ਹੋਰ ਜਿਹੜੇ ਹੈਗੇ ਉਸ ਤੋਂ ਵੀ ਥੱਲੇ ਲੈਵਲ ਦੇ ਜਿਹੜੇ ਹੈਗੇ ਐਫਸੀਆਈ ਦੇ ਅਫਸਰ ਖੜੇ ਆ। ਮੇਰੀ ਗੱਲ ਡੀਐਫਐਸਟੀ ਮਿਸਟਰ ਕੰਗ ਹੈ, ਉਹਨਾਂ ਨਾਲ ਹੋਈ ਹੈ, ਉਹਨਾਂ ਨੂੰ ਮੈਂ ਦੱਸਿਆ ਵੀ ਸਿੱਧਾ ਸਿੱਧਾ ਕ੍ਰਾਈਮ ਇਹ ਹੈ ਕਿ ਚਾਰ ਟਰੱਕ ਜਿਹੜੇ ਵਾਪਸ ਚਲੇ ਗਏ, ਜੋ ਕਿ ਇਹਨਾਂ ਨੂੰ ਆਪਣੀ ਡਿਊਟੀ ਸਹੀ ਕਰਦੇ ਤਾਂ ਇੱਥੇ ਰੋਕ ਕੇ ਪੁਲਿਸ ਦੇ ਹਵਾਲੇ ਕਰਨੇ ਚਾਹੀਦੇ ਸੀ, ਭਾਵੇਂ ਰੇਲਵੇ ਪੁਲਿਸ ਦਾ ਜੁਰਿਸਡਿਕਸ਼ਨ ਸੀ, ਭਾਵੇਂ ਉਹ ਪੰਜਾਬ ਪੁਲਿਸ ਦੀ ਸੀਗੀ। ਡੀਸੀ ਜਿਹੜਾ ਸੰਗਰੂਰ ਹੈ, ਉਹ ਓਵਰਆਲ ਨੋਡਲ ਅਫੀਸਰ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ। ਰੇਲਵੇ ਵੀ ਇਹਨਾਂ ਚੀਜ਼ਾਂ ਨਾਲ ਕ੍ਰਾਈਮ ਦੇ ਮਾਮਲੇ 'ਚ ਉਹਨਾਂ ਦੇ ਅੰਡਰ ਆਉਂਦੀ ਹੈ, ਉਹਨਾਂ ਨੂੰ ਇਹਦੀ ਕੌਗਨੀਜੈਂਸ ਲੈਣੀ ਚਾਹੀਦੀ ਹੈ।
ਜਿਹੜਾ ਇਹ ਕਹਿੰਦੇ ਆ ਕਿ ਕੋਈ ਸਰਾਓ ਜਾਂ ਕੋਈ ਜਸਰਾਓ ਜਿਹੜੀ ਹੈਗੀ ਹੈ ਟ੍ਰੇਡਰਸ ਹੈ, ਉੱਥੋਂ ਮਾਲ ਆਇਆ ਸੀਗਾ। ਇਹ ਕਲੀਅਰ ਕੱਟ ਹੈ ਕਿ ਜਸਰਾਓ ਟ੍ਰੇਡਰ ਵਾਲੇ ਇੰਨੇ ਜੋਗੇ ਨਹੀਂ ਹੋਣਗੇ ਕਿ ਉਹ ਆਪਣੇ ਤੌਰ ਤੇ ਇਹ ਬੇਈਮਾਨੀ ਕਰ ਸਕਣ। ਰਲੇ ਤਾਂ ਹੋਣਗੇ ਲਾਜ਼ਮੀ, ਕੋਈ ਸ਼ੱਕ ਨਹੀਂ ਹੈਗਾ। ਤੋ ਇਸ ਕਰਕੇ ਇਹ ਸਾਰਾ ਜਿਹੜਾ ਗੋਰਖ ਧੰਦਾ ਸਾਹਮਣੇ ਆਇਆ ਹੈ, ਇਹ ਇੱਕ ਟ੍ਰੇਨ ਦੀ ਇਹ ਹਾਲਤ ਹੈ। ਅੱਜ ਜਿਹੜਾ ਸਾਰੇ ਪੰਜਾਬ ਵਿੱਚ ਇਸ ਤਰ੍ਹਾਂ ਦੀ ਲੋਡਿੰਗ ਹੋ ਰਹੀ ਹੈ। ਪੱਲੇਦਾਰ ਭਰਾ ਜਿਹੜੇ ਹੈਗੇ ਆ, ਜਿਨ੍ਹਾਂ ਦੇ ਹੱਕ ਮਾਰ ਕੇ ਠੇਕੇਦਾਰ ਸਿਸਟਮ ਲਾਗੂ ਹੋਇਆ ਹੋਇਆ, ਉਹ ਇੱਥੇ ਧਰਨੇ ਲਾ ਕੇ ਬੈਠੇ ਆ। ਆਹ ਲੇਬਰ ਵਿਚਾਰੀ ਬਾਹਰੋਂ ਲਿਆ ਗਿਆ, ਇਹ ਗੱਡੀਆਂ ਲੋਡ ਕਰਾਈਆਂ ਜਾ ਰਹੀਆਂ। ਇਹ ਉਹ ਇਮਾਨਦਾਰਾਂ ਦੀ ਸਰਕਾਰ ਹੈ ਜਿਨ੍ਹਾਂ ਬਾਰੇ ਸੋਚਦੇ ਸੀ ਆਪਾਂ ਕਿ ਇਹ ਕੁਝ ਬਦਲਾਅ ਲੈ ਕੇ ਆਉਣਗੇ। ਤੇ ਜਿਹੜਾ ਸ਼ਰਾਬੀ ਕਬਾਬੀ ਜਹਾਜ਼ਾਂ ਤੋਂ ਨਹੀਂ ਉਤਰਦਾ, ਉਹ ਸ਼ਰਮ ਨਾਲ ਨਾ ਤਾਂ ਡੁੱਬ ਕੇ ਮਰਦੇ ਆ ਇਹ, ਨਾ ਇਹਨਾਂ ਨੂੰ ਇਹ ਹੈ ਕਿ ਸਾਡਾ ਪੰਜਾਬ ਦਾ ਜਿਹੜਾ ਖਜ਼ਾਨੇ ਜਿਹੜੇ ਹੈ ਇਸ ਤਰੀਕੇ ਨਾਲ ਚਿੱਟੇ ਦਿਨ ਲੁੱਟੇ ਜਾ ਰਹੇ, ਇਹਨਾਂ ਬਾਰੇ ਸਾਡੀ ਕੋਈ ਨੀਂਦ ਖੁੱਲ੍ਹਣੀ ਚਾਹੀਦੀ ਹੈ। ਤਾਂ ਸੋ ਤਿੰਨ ਮੰਤਰੀ ਤਾਂ ਇਸ ਜ਼ਿਲ੍ਹੇ ਦੇ ਹੀ ਹੈਗੇ ਆ, ਜਿਹੜੇ ਕਿ ਆਉਣ ਵਾਲੇ ਸਮੇਂ ਵਿੱਚੋਂ ਮੀਤ ਹੇਅਰ ਤਾਂ ਕੰਟੈਸਟ ਵੀ ਕਰਨ ਜਾ ਰਹੇ ਆ ਇੱਥੋਂ ਦਾ ਇਲੈਕਸ਼ਨ। ਇਹ ਜ਼ਿੰਮੇਵਾਰੀ ਜੇ ਐਮਐਲਏ ਦੀ ਨਹੀਂ ਤਾਂ ਐਮਪੀ ਦੀ ਹੈਗੀ ਆ। ਆਵੇ ਅੱਜ, ਭਾਵੇਂ ਉਹ ਇਲੈਕਸ਼ਨ ਦੇ ਵਿੱਚ ਖੜੂਗਾ ਤਾਂ ਬਾਅਦ ਦੀ ਗੱਲ ਆ, ਜੇ ਐਮਐਲਏ ਤਾਂ ਹੈਗਾ ਹੀ ਆ ਇਸ ਇਲਾਕੇ ਦਾ, ਆਵੇ, ਆ ਕੇ ਦੱਸੇ, ਜਵਾਬਦੇਹ ਹੋਵੇ। ਹੋਰ ਕੋਈ ਸਰਕਾਰ ਦਾ ਅਫਸਰ ਆਵੇ, ਕੋਈ ਵੀ ਆਉਣ ਨੂੰ ਇੱਥੇ ਤਿਆਰ ਨਹੀਂ, ਕਿਉਂਕਿ ਸ਼ਰੇਆਮ ਸਿੱਧੀ ਚੋਰੀ ਨੰਗੇ ਪੈਰੀਂ ਦਿਨ ਚਿੱਟੇ ਫੜੀ ਹੋਈ ਹੈ। ਆ ਵੇਟ ਕਰਾਇਆ ਸੀ ਕੁਝ ਬੋਰੀਆਂ ਦਾ, ਇਹਦੇ ਬਿਹਾਫ ਤੇ ਅਸੀਂ ਕਹਿ ਰਹੇ ਹਾਂ ਕਿ ਇਹਨਾਂ ਤੇ ਆ ਵੇਟ ਹੈ, ਅਸੀਂ ਆਪ ਕਰਾਇਆ, ਅਸੀਂ ਇਸ ਚੀਜ਼ ਦੇ ਜ਼ਿੰਮੇਵਾਰ ਹਾਂ। ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਇਹ ਸਾਰਾ ਕੁਝ ਹੋਇਆ, ਜਿੰਨੀ ਪਬਲਿਕ ਇੱਥੇ ਖੜੀ ਹੈ ਸਾਰੀ ਦੀ ਸਾਰੀ ਇਹਦੀ ਜ਼ਿੰਮੇਵਾਰ ਹੈਗੀ ਹੈ ਇਹ ਸੱਚ ਦੀ, ਕਿ ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈ ਕਿ ਕਿਸੇ ਨੇ ਕੋਈ ਗਲਤ ਕੀਤਾ ਹੋਵੇ। ਅੱਗੇ ਹੁਣ ਸ਼ਾਇਦ ਇਹ ਕਹਿ ਰਹੇ ਕਿ ਮੋਗੀ ਨੂੰ ਰੋਕ ਲੈਂਦੇ ਆ, ਜੇ ਇੱਕ ਬੋਗੀ ਰੋਕ ਕੇ ਵੀ ਇਹਦਾ ਵੇਟ ਜਿਹੜਾ ਹੋਊਗਾ ਹੋ ਜਾਊਗਾ, ਪਰ ਗੱਲ ਇਹ ਹੈ ਕਿ ਜਿਹੜਾ ਐਡਾ ਵੱਡਾ ਘਪਲਾ ਹੋਇਆ ਉਹਦਾ ਜ਼ਿੰਮੇਵਾਰ ਕੌਣ ਹੈ? ਜੇ ਕੱਲ੍ਹ ਨੂੰ ਇਹ ਐਫਸੀਆਈ ਦੇ ਥੱਲੇ ਵਾਲੇ ਅਫਸਰ ਜਾਂ ਕੋਈ ਜਿਹੜੇ ਇੰਸਪੈਕਟਰ ਲੈਵਲ ਦੇ ਅਫਸਰਾਂ ਤੇ ਕੋਈ ਗਾਜ ਸੁੱਟਦੇ ਆ, ਤਾਂ ਫਿਰ ਜਿਹੜਾ ਇਹ ਉਹੀ ਹੁੰਦਾ ਹਾਲ ਜਿਵੇਂ ਪਹਿਲਾਂ ਹੁੰਦਾ ਹੈ, ਔਰ ਹੋਣਾ ਵੀ ਐਵੇਂ ਹੀ ਹੈ। ਅਸੀਂ ਅਜੇ ਇੰਨੇ ਮਜ਼ਬੂਤ ਨਹੀਂ ਹੋਏ ਕਿ ਅਜੇ ਇਹਨਾਂ ਲੋਕਾਂ ਨੂੰ ਜਿਹੜਾ ਗਿੱਚੀਆਂ ਤੋਂ ਫੜ ਕੇ ਜਿਹੜਾ ਗੋਡਿਆਂ ਥੱਲੇ ਰੱਖ ਸਕੀਏ। ਉਹ ਆਉਣ ਵਾਲਾ ਸਮਾਂ ਦੱਸੂਗਾ, ਜਦੋਂ ਅਸੀਂ ਇਹਨਾਂ ਲੁਟੇਰਿਆਂ ਨੂੰ ਵੋਟ ਕਰਨੀ ਬੰਦ ਕਰਾਂਗੇ, ਉਦੋਂ ਇਹ ਹਾਲਾਤ ਬਣਨਗੇ। ਕੁਝ ਲੋਕ ਜਦੋਂ ਉੱਠ ਕੇ ਇਹਨਾਂ ਦਾ ਗਲ ਫੜਨ ਦੀ ਸਮਰੱਥਾ ਰੱਖਦੇ ਹੋਣਗੇ, ਉਹਦੇ ਵਿੱਚ ਸਮਾਂ ਲੱਗਣਾ ਹੈ। ਪਰ ਅੱਜ ਜਿਹੜਾ ਵੀ ਹੋਊਗਾ ਅਗਲਾ ਇਹਨਾਂ ਦਾ ਐਕਸ਼ਨ, ਅਸੀਂ ਇੱਥੇ ਖੜੇ ਹਾਂ, ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਇਹ ਕੋਈ ਸਾਡੇ ਖਿਲਾਫ ਪਰਚਾ ਦਰਜ ਕਰਦੇ ਆ, ਸਾਡੇ ਖਿਲਾਫ ਕੋਈ ਕਿਹੜੀ ਕਾਰਵਾਈ ਕਰਦੇ ਆ, ਅਸੀਂ ਉਹਦੇ ਵਾਸਤੇ ਬਿਲਕੁਲ ਪ੍ਰਿਪੇਅਰ ਆ। ਟੀਮ ਜਿਹੜੀ ਸੰਗਰੂਰ ਤੋਂ ਸੈਣੀ ਸਾਹਿਬ ਖੜੇ ਆ।
ਦੋਸਤੋ, ਆਹ ਜਿਹੜਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਸਾਹਿਬ ਸੰਗਰੂਰ ਰੇਲਵੇ ਸਟੇਸ਼ਨ ਤੇ ਵਿਖਾ ਰਹੇ ਆ ਨਾ, ਇਹ ਇੱਕ ਰੇਲ ਟ੍ਰੇਨ ਮਤਲਬ ਫੜੀ ਹੈ ਭਰੀ ਹੋਈ ਕਣਕ ਦੀ, ਜਿਹੜੀ ਕਣਕ ਜ਼ਿਮੀਂਦਾਰ ਕਿਸਾਨ ਭਰਾਵੋ ਤੁਹਾਡੀ ਚੱਕ ਕੇ ਅੱਗੇ ਸਪੈਸ਼ਲ ਲੱਗਦੀ ਹੈ। 8 ਕਿੱਲੋ ਇੱਕ ਬੋਰੀ 'ਚ ਘੱਟ ਹੈ ਤੇ 55,000 ਬੋਰੀ ਦਾ ਘਪਲਾ ਹੈ। ਸਰਕਾਰ ਤੋਂ ਬਿਨਾਂ ਨਹੀਂ, ਪਨਗਰੇਨ ਪੰਜਾਬ ਦੀ ਏਜੰਸੀ ਹੈ। ਤੇ ਆਹ ਬੋਰੀਆਂ ਵੇਖ ਲਓ ਜਿਨ੍ਹਾਂ 'ਚ ਫੂਸ ਭਰਿਆ ਗਿਆ ਹੈ। ਤੇ ਮੇਰੇ ਭਰਾ ਤਸੱਲੀ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਨਹੀਂ ਤੁਹਾਡੇ ਨਾਲ ਵੀ ਐਂ ਹੋਣੀ ਹੈ ਭਰਾਵੋ। 55,000 ਬੋਰੀ ਤੇ 8 ਕਿੱਲੋ ਇੱਕ ਬੋਰੀ 'ਚ ਘੱਟ। ਧੰਨਵਾਦ, ਸਤਿ ਸ਼੍ਰੀ ਅਕਾਲ।